ਅੱਜ ਅੱਜ ਪਰਮਾਤਮਾ ਦਾ, ਕਾਲੀ ਮਾਤਾ ਜੀ ਦਾ ਸ਼ੁਕਰਾਨਾ ਅਦਾ ਕਰਨ ਲਈ ਇੱਥੋਂ ਕਾਲੀ ਮਾਤਾ ਜੀ ਦੇ ਮੰਦਿਰ ਪਟਿਆਲੇ ਤੋਂ ਸ਼ੁਰੂ ਕਰਕੇ ਸ਼ੁਕਰਾਨਾ ਯਾਤਰਾ ਸ਼ੁਰੂ ਕਰ ਰਹੇ ਹਾਂ।
ਭਾਜੀ, ਨੀਚੇ ਕਰੋ ਆਈਡੀ।
ਅੰਮ੍ਰਿਤਸਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਜੀ ਜਾਵਾਂਗੇ, ਪਰਮਾਤਮਾ ਦਾ ਸ਼ੁਕਰੀਆ ਅਦਾ ਕਰਾਂਗੇ, ਲੀਡਰਸ਼ਿਪ ਦਾ ਸ਼ੁਕਰੀਆ ਅਦਾ ਕਰਾਂਗੇ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਔਰ ਪਰਮਾਤਮਾ ਅ, ਕੋਲ ਅਰਦਾਸ ਕਰਾਂਗੇ ਕਿ ਸਾਰੇ ਪੰਜਾਬ ਨੂੰ, ਪਾਰਟੀ ਨੂੰ ਚੜ੍ਹਦੀ ਕਲਾ ਵਿੱਚ ਰੱਖਣ।
ਨੀਚੇ ਕਰੋ ਭਾਜੀ।
ਜਿਸ ਮਕਸਦ ਦੇ ਲਈ ਅਸੀਂ ਅ, ਰਾਜਨੀਤੀ ਦੇ ਵਿੱਚ ਆਏ ਹਾਂ, ਉਸੇ ਮਕਸਦ ਨੂੰ ਪੂਰਾ ਕਰਨ ਲਈ ਪੂਰੀ ਇਮਾਨਦਾਰੀ, ਮਿਹਨਤ, ਤਨਦੇਹੀ ਦੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਕਰ ਸਕੀਏ, ਇਹ ਅਰਦਾਸ ਕਰਾਂਗੇ।
ਸਰ।
ਭੈਣ ਨੀਨਾ ਮਿੱਤਲ, ਭੈਣ ਨੀਨਾ ਮਿੱਤਲ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। Aman Arora ਜੀ ਜਿੰਦਾਬਾਦ।